ਮੈਂ ਪ੍ਰਤਮੰਗਲ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਅੱਜ ਅਸੀਂ ਟਾਂਗਰੀ ਦੇ ਕੈਚਮੈਂਟ ਦੇ ਵਿੱਚ ਖੜੇ ਆ ਜਿੱਥੇ ਦੇਖਿਆ ਜਾ ਰਿਹਾ ਪਾਣੀ ਪਿੱਛੋਂ ਵੀ ਬਹੁਤ ਜ਼ਿਆਦਾ ਆ ਰਿਹਾ ਲੇਕਿਨ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਅਸੀਂ ਲੈਵਲ ਨੂੰ ਡੇਲੀ ਵਾਚ ਆਊਟ ਕਰ ਰਹੇ ਆ ਐਟ ਪ੍ਰੈਸੈਂਟ ਜਿਹੜਾ ਟਾਂਗਰੀ ਦਾ ਲੈਵਲ ਚੱਲ ਰਿਹਾ 11 ਫੁੱਟ 11.8 ਫੁੱਟ ਚੱਲ ਰਿਹਾ ਹੈਗਾ ਤੇ ਵਿਦਨ ਬੈਂਕਸ ਦੇ ਵਿੱਚ ਹੈ ਕਿਤੇ ਵੀ ਸਾਡੇ ਬੈਂਕਸ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟਾਂਗਰੀ ਦੇ ਕਿਤੇ ਵੀ ਕੋਈ ਬ੍ਰੀਚਸ ਨਹੀਂ ਹੋਈ ਹੈ ਤੇ ਟਾਂਗਰੀ ਇਸ ਤੋਂ ਇਲਾਵਾ 3-4 ਫੁੱਟ ਫੋਰ ਸਸਟੇਨ ਕਰ ਸਕਦਾ ਹੈ ਪਿੱਛੋਂ ਜਿਹੜਾ ਪਾਣੀ ਆ ਰਿਹਾ ਉਹਨੂੰ ਵੀ ਅਸੀਂ ਮੋਨੀਟਰ ਕਰ ਰਹੇ ਹਾਂ ਤੇ ਇਹ ਅਪੀਲ ਕੀਤੀ ਜਾਂਦੀ ਹੈ ਵੀ ਆਵਾਵਾਂ ਤੋਂ ਦੂਰ ਰਹਿਣ ਬਰੀਚਰਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਟਾਂਗਰੀ ਦੇ ਵਿੱਚ ਤੇ ਖਗਰ ਦੇ ਵਿੱਚ ਕਿਤੇ ਵੀ ਨਹੀਂ ਹੋਣੀ ਖਗਰ ਦਾ ਪਾਣੀ ਕੱਲ ਸਰਾਲਾ ਦੇ ਵਿੱਚ ਦੇਖਣ ਵਿੱਚ ਆਇਆ ਸੀ ਜੋ ਹੁਣ ਘਟ ਚੁੱਕਿਆ ਉਹਦਾ ਇਫੈਕਟ ਰਾਤ ਨੂੰ ਜਿਹੜਾ ਹੈਗਾ ਦੇਵੀਗੜ੍ਹ ਵਾਲੀ ਸਾਈਡ ਦੇਖਣ ਨੂੰ ਮਿਲਿਆ ਸੀ ਉਹ ਵੀ ਹੁਣ ਅਗਲੇ 3-4 ਘੰਟਿਆਂ ਦੇ ਵਿੱਚ ਘਟਨਾ ਸ਼ੁਰੂ ਹੋ ਜੂਗਾ ਹੁਣ ਇਹਦਾ ਇਫੈਕਟ ਕੁਲਰ ਇਫੈਕਟ ਜਿਹੜਾ ਤੁਹਾਨੂੰ ਦਿਖੇਗਾ ਉਹ ਸਮਾਣਾ ਪਾਤਣਾ ਏਰੀਆ ਦੇ ਵਿੱਚ ਦਿਖੇਗਾ ਕਿਉਂਕਿ ਪਾਣੀ ਜਿਹੜਾ ਹੈਗਾ ਹਰਿਆਣੇ ਦੇ ਕੈਚਮੈਂਟ ਦੇ ਵਿੱਚ ਜਾ ਚੁੱਕਾ ਹੈ ਤੇ ਹਰਿਆਣਾ ਹਰਿਆਣਾ ਤੋਂ ਪਾਸ ਹੁੰਦਾ ਹੋਇਆ ਸਮਾਣੇ ਰੀ ਦੇ ਵਿੱਚ ਬਾਸ਼ਾਪੁਰ ਸੋਲੀ ਮਤੌਲੀ ਹਰਚੰਦਪੁਰਾ ਉਥੇ ਪਾਣੀ ਦਾ ਲੈਵਲ ਇਨਕਰੀਸ ਕਰ ਸਕਦਾ ਬਟ ਸਾਡੀ ਟੀਮ ਜਿਹੜੀ ਹੈਗੀ ਆ ਉਥੇ ਡੈਪਿਊਟਡ ਨੇ ਜੀਸੀਬੀਜ਼ ਤੇ ਈਸੀ ਬੈਗਸ ਮਿੱਟੀ ਦਾ ਪੂਰੇ ਤਰਾ ਪ੍ਰਬੰਧ ਹੈਗਾ ਤੇ ਸਾਡੀ ਟੀਮਸ ਔਨ ਦਾ ਗਰਾਉਂਡ ਹੈਗੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਬਿਲਕੁਲ ਜ਼ਰਤ ਨਹੀਂ ਹੈਗੀ ਆ ਸਾਡੇ ਲੈਵਲਸ ਪੂਰੀ ਤਰ੍ਹਾਂ ਮੋਨੀਟਰ ਕੀਤੇ ਜਾ ਰਹੇ ਆ ਬ੍ਰਿਚੇਜ਼ ਬ੍ਰਿਚੇਜ਼ ਕੋਈ ਵੀ ਨਹੀਂ ਪ੍ਰੇਡਿਕਟ ਹੋਈਆਂ ਨਾ ਹੀ ਕਿਤੇ ਬ੍ਰੀਚਸ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸਫੀਸ਼ੀਐਂਟ ਮਸ਼ੀਨਰੀਜ਼ ਵੀ ਡਿਪਲੋਏ ਕੀਤੀ ਗਈ ਹੈ ਅਸੀਂ ਟਾਂਗਰੀ ਨਦੀ ਤੇ ਆਲਰੇਡੀ ਇੱਕ ਮਸ਼ੀਨ ਡਿਪਲੋਏ ਕੀਤੀ ਹੋਈ ਹੈ ਮੋਹਲ ਮਸ਼ੀਨ ਖੜੀ ਹੋਈ ਹੈ ਸ਼ੇਖੋਪੁਰ ਦਾਲਤੀ ਵਾਲੇ ਇੱਕ ਮਸ਼ੀਨ ਖੜੀ ਹੋਈ ਹੈ ਇਸ ਤੋਂ ਇਲਾਵਾ ਮਾਣੂ ਦੇ ਵਿੱਚ ਇੱਕ ਮਸ਼ੀਨ ਖੜੀ ਹੋਈ ਹੈ ਸਮਾਣਾ ਬਾਤਰਾਣਾ ਏਰੀਆ ਦੇ ਵਿੱਚ ਹਰਚੰਦਪੁਰ ਆ ਇੱਕ ਮਸ਼ੀਨ ਖੜੀ ਹੋਈ ਹੈ ਬਾਸ਼ਾਪੁਰ ਇੱਕ ਮਸ਼ੀਨ ਖੜੀਆਂ ਹੋਈਆਂ ਨੇ ਤੇ ਮਸ਼ੀਨਸ ਸਫੀਸ਼ੀਐਂਟ ਡਿਪਲੋਏ ਕੀਤੇਆਂ ਹੋਈਆਂ ਤੇ ਕਿਸੇ ਵੀ ਤਰ੍ਹਾਂ ਦਾ ਪੈਨਿਕ ਦੀ ਕੋਈ ਜ਼ਰੂਰਤ ਨਹੀਂ ਹੈ इवन ਪਟਿਆਲਾ ਬੜੀ ਨਦੀ ਦੇ ਵਿੱਚ ਵੀ सिटी एरिया टोटली सेफ है पीछे ਜਿਹੜਾ ਕੈਚਮੈਂਟ ਆ ਰਿਹਾ ਹੈ بارش ਦਾ ਪਾਣੀ ਹੈ ਉਹ ਸਿਰਫ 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 2 ਫੁੱਟ ਚੱਲ ਰਿਹਾ ਹੈ ਇਸ ਟਾਈਮ ਜਿਹੜਾ ਫਤਿਹਗੜ ਦੇ ਵਿੱਚ ਹੈ ਜਿਹੜਾ ਪਾਣੀ ਇਫੈਕਟ ਕਰੇਗਾ ਪਟਿਆਲੇ ਨੂੰ ਤੇ ਪਾਣੀ ਜਿਹੜਾ ਮੈਕਸਿਮਮ ਪਟਿਆਲਾ ਬੜੀ ਨਦੀ ਦੇ ਜਾ ਸਕਦਾ ਉਹ 2 ਤੋਂ 2.5 ਫੁੱਟ ਜਾ ਸਕਦਾ ਇਸ ਤੋਂ ਵੱਧ ਨਹੀਂ ਜਾ ਸਕਦਾ